ਮੇਰੀ ਗੱਲ ਸੁਣੋ, ਤੁਸੀਂ ਇੰਨਾ ਬੋਝ ਆਪਣੇ ਦਿਮਾਗ ਤੇ ਨਾ ਪਾਓ। ਹੁਣ ਤੱਕ ਅਸੀਂ ਤੁਹਾਨੂੰ ਕਦੀ ਗਲਤ ਕਿਹਾ ਵਾ ਵੀ ਤੁਸੀਂ ਆਹ ਵਾਲਾ ਫੈਸਲਾ ਫਿਰ? ਮੇਰੀ ਗੱਲ ਸੁਣੋ, ਤੇ ਸਾਨੂੰ ਉੱਥੇ ਕੋਈ ਮੁਸ਼ਕਲ ਨਹੀਂ ਆਉਣੀ, ਅਸੀਂ ਤੇ ਤੁਹਾਡੇ ਨਾਲ ਰਹਿਣਾ ਵਾ। ਨਾਲੇ ਉਹਨਾਂ ਦਾ ਸੁਭਾਅ ਤੇ ਅੱਗੇ ਹੀ ਬੜਾ ਚੰਗਾ ਵਾ। ਉਹਨਾਂ ਉਹ ਤੇ- ਹਾਏ
ਨਹੀਂ ਹੈ ਇਹਦੀ।
ਉਹਦੀ ਇੱਥੇ ਨਹੀਂ ਬਣੀ ਸੱਸ ਨਾਲ, ਮੇਰੇ ਨਾਲ ਨਹੀਂ ਬਣੀ, ਤੇ ਉੱਥੇ ਕੀ ਬਣਨੀ ਆ?
ਉਹ ਕੋਈ ਗੱਲ ਨਹੀਂ, ਲੱਗ ਲੱਗ।
ਉਹ ਜੋਤ ਨੂੰ ਤੇ ਵੈਸੇ ਬੜੀ ਆਦਤ।
ਉੱਥੇ ਵੀ ਕਿੰਨਾ ਕੁ ਚਿਰ ਵਾ?
ਮੰਮੀ ਦੀ ਰਹਿ ਵਾ ਤੇ ਡੈਡੀ ਦੀ ਵੀ ਨਾਲ ਹੀ ਆ।
ਇਹ ਡੈਡੀ ਸਭ ਕੁਝ ਕਰਾਉਣ ਡਿਆ ਵਾ।
ਐਵੇਂ ਨਹੀਂ ਜੋਬਨ ਇੱਧਰ ਭੱਜ ਆਉਂਦਾ ਸੀ।
ਮੰਮੀ ਵੀ ਡੈਡੀ।
ਇੱਕ।
ਬਾਕੀ ਨਾ ਰਹਿੰਦੀ ਖੁੰਦੀ ਕਸਰ ਮੰਮੀ ਨੇ ਕੱਢਤੀ ਆ, ਉਹਨਾਂ ਵੱਲ ਦੇ ਹੋ ਗਏ ਆ ਤੇ ਭੜਕਾਇਆ ਡੈਡੀ ਨੇ ਆ ਮੰਮੀ ਨੂੰ।
ਉਹ ਤੇ ਇਹਨਾਂ ਨੂੰ ਇੱਕ ਚੌ ਨਹੀਂ ਹੁੰਦਾ।
ਇਹ ਵੇਖ ਲਈ, ਇੱਕ ਦਿਨ ਲੱਗੂਗਾ ਜ਼ਰੂਰ।
ਤੁਸੀਂ ਕੰਨ ਖੋਲ ਕੇ ਗੱਲ ਸੁਣ ਲਓ, ਪੈਸੇ ਦਾ ਨਾਂ ਲੈਣਗੇ ਨਾ ਤੇ ਠੋਕ ਕੇ ਜਵਾਬ ਦੇਣਾ ਅੱਗਿਓਂ, ਸਾਡੇ ਕੋਲ ਨਹੀਂ ਹੈਗੇ।
ਮੈਂ ਡੈਡੀ ਨੂੰ ਕਹਿ ਦੇਣਾ ਵਾ ਵੀ ਅੱਜ ਤੋਂ ਬਾਅਦ ਮੈਨੂੰ ਪੈ- ਮੇਰੇ ਸਾਹਮਣੇ।
ਇੱਕ।
ਰਮਨ, ਇਸ ਗੱਲ ਨੂੰ ਵੀ ਕਿੰਨੇ ਦਿਨ ਹੋ ਗਏ ਆ, ਜੇ ਤੇ ਆਉਣਾ ਉਹਨਾਂ ਨੇ ਤੇ ਤਾਂ ਵੀ, ਤੇ ਜੇ ਨਹੀਂ ਨਹੀਂ ਯਾਰ।
ਕੋਈ ਗੱਲ ਨਹੀਂ।
ਰਮਨ, ਇਸ ਗੱਲ ਨੂੰ ਤਾਂ ਕਿੰਨੇ ਦਿਨ ਹੋ ਗਏ ਆ, ਤੇ ਤੂੰ ਸ਼ਾਮਾਂ ਤੱਕ ਜਾਵੀਂ ਤਾਂ ਉਹਨਾਂ ਨੂੰ ਪੁੱਛ ਕੇ ਦੱਸ।
ਦੋ ਇੱਕ।
ਰਮਨ, ਇਸ ਗੱਲ ਨੂੰ ਵੀ ਕਿੰਨੇ ਦਿਨ ਹੋ ਗਏ ਆ।
ਦੋ ਇੱਕ।
ਮੰਮੀ, ਮੈਂ ਕੀ ਦਖਲਅੰਦਾਜ਼ੀ ਕਰਨੀ ਤੁਹਾਡੇ 'ਚ? ਇੱਕ ਮਿੰਟ, ਚੇਤਾ ਭੁੱਲ ਗਿਆ।
ਮੈਂ ਹੁਣ ਨਹੀਂ ਨਹੀਂ ਦਖਲਅੰਦਾਜ਼ੀ।
ਮੈਂ ਹੁਣ ਚੰਗੀ ਨਹੀਂ ਲੱਗਦੀ ਤੁਹਾਨੂੰ।
ਮੈਂ ਤੁਹਾਨੂੰ ਕਿੱਥੋਂ ਚੰਗੀ ਲੱਗਣਾ ਹੁਣ? ਤੁਹਾਨੂੰ ਦੂਜੀ ਨਹੁੰ ਚੰਗੀ ਲੱਗਣ ਡੈ ਪਈ ਆ।
ਹੂੰ, ਮੈਂ ਕਿੱਥੋਂ ਚੰਗੀ ਲੱਗਣਾ।
ਦੋ ਇੱਕ।
ਆਹੋ, ਹੁਣ ਜ ਮੈਂ ਹੁਣ ਜ ਮੈਂ ਹੁਣ ਮੈਂ ਜੀ ਚਲੋ ਚਲੋ।
ਇੱਕ।
ਮੰਮੀ, ਮੈਂ ਹੁਣ ਤੁਹਾਨੂੰ ਮਾੜੀ ਲੱਗਣ ਲੱਗ ਪਈ ਆ, ਉਹ ਜੋ ਚੰਗੀ ਲੱਗਦੀ ਆ ਨਾ।
ਗੇਟ ਖੁੱਲਾ ਸੀ।
ਗੇਟ ਖੋਲੋ ਬਾਹਰ।
ਮੈਂ ਤਾਂ ਨਾ ਰਮਨ ਡੇ ਸੀ ਘਰ ਸਲਾਹ ਕਰਨ।
ਹਾਂਜੀ।
ਗਲਤ ਹੋ ਗਿਆ ਆ ਬਣ ਕੇ ਆਉਣਾ ਵਾ ਤੇ ਘਰਾਂ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ।
ਉਹ ਤੇ ਹੈ ਭਾਜੀ।
ਤੇ ਮੈਨੂੰ ਇਹ ਆ ਵੀ ਉਹਨੂੰ ਥੋੜਾ ਲੰਮਾ ਟਾਈਮ ਦੇ ਦਿੰਨੇ ਆ, ਆਪੇ ਦੋਵੇਂ ਹੀ ਸ- ਦੋਵੇਂ।
ਥੋੜਾ ਕੋਈ ਗੱਲ ਨਹੀਂ, ਤੁਸੀਂ ਉਹਨੂੰ ਟਾਈਮ ਦਿਓ ਥੋੜਾ ਜਿਹਾ, ਅਸੀਂ ਉਹਦੀ ਕਦਰ ਕਰਨੇ ਆ, ਕੋਈ ਗੱਲ ਨਹੀਂ।
ਮੈਂ ਨਾ ਇਹ ਗੱਲ ਤੇ ਬੜੀ ਵਿਚਾਰ ਕੀਤੀ ਆ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਕੀ। ਮੰਮੀ, ਅਸੀਂ ਨਾ ਦੋਵਾਂ ਜਣਿਆਂ ਨੇ ਇਹ ਗੱਲ ਤੇ ਬੜੀ ਵਿਚਾਰ ਕੀਤੀ ਆ।
ਪਿਆਰ ਪਾਉਣਾ ਵਾ ਅਗਲੇ ਦੇ ਨਾਲ।
ਆਪਾਂ ਫਿਰ ਇਦਾਂ ਕਰਦੇ ਆ, ਤੁਸੀਂ ਕਰ ਲਓ ਤਾਈ, ਕੱਟ ਲਈ ਇੱਥੇ। ਅੰਮਾ, ਤੁਸੀਂ ਫਿਰ ਇਦਾਂ ਕਰੋ, ਤੁਸੀਂ ਨਾ ਤਾਈ ਜੀ ਨਾਲ ਗੱਲ ਕਰ ਹੀ ਲਓ।
ਗ- ਗੱਲ ਤੇ ਜਦੋਂ ਮੂੰਹ 'ਚ ਗੱਲ ਹੀ ਹੋਣਾ ਵਾ ਨਾ, ਉਹਦੇ
ਅਸੀਂ ਨਾ ਅਸਲ 'ਚ ਤੁਹਾਡੀ ਆਵਾਜ਼ ਤਾਂ ਰਿਕਾਰਡ ਕਰਾਉਣੀ ਆ ਵੀ ਜਿੱਦਾਂ ਘਰ ਨਾ ਚਿੱਠੀ ਦੇਣ ਵਾਲਾ ਡਾਕੀ ਆਇਆ ਹੁੰਦਾ ਵਾ, ਤੇ ਤੁਸੀਂ ਨਾ ਜਦੋਂ ਮੈਂ ਕਹਿਣਾ ਨਾ ਤੁਸੀਂ ਇੱਕ ਕੰਮ ਕਰੋ, ਉੱਥੇ ਹੀ ਆਵਾਜ਼ ਦੇ ਦੇਣੀ ਤੁਸੀਂ, ਕਹਿਣਾ ਅੰਕਲ ਜੀ।
ਇੱਕ ਕੰਮ ਕਰੋ।
ਦੋ ਇੱਕ।
ਗੱਲ ਤੇ ਤੁਹਾਡੀ ਬਿਲਕੁਲ ਠੀਕ ਆ, ਤੁਸੀਂ ਫਿਰ ਇੱਕ ਕੰਮ ਕਰੋ।
ਹੈਂ, ਆਹ ਕਿਹਦੀ ਆਵਾਜ਼ ਵਾ?
ਦੱਸ ਲੈਂਦਾ ਵਾ ਤੇ ਦੂਜੇ ਨੂੰ ਟੈਨਸ਼ਨ ਪਾ
ਉਹਨੂੰ ਤੇ ਜੇ ਕੋਈ ਕਹਿੰਦਾ ਵਾ ਤੇ ਉਲਟਾ ਉਹਦਾ ਹੀ ਨਾਂ ਲਾ ਦਿੰਦਾ ਵਾ ਵੀ ਇਹ ਤੁਸੀਂ ਨਹੀਂ ਮੈਨੂੰ ਚੰਗਾ ਚਾਹੁੰਦੇ। ਆ ਡੈਡੀ ਹੁਣਾਂ ਦਾ ਲੱਗਦਾ ਵਿੱਚ ਫੋਨ ਆਉਣ ਡਿਆ। ਰੋਜ਼ ਇੱਕ ਨੂੰ ਕੱਟ ਲਾ।
ਜਿੰਨਾ ਚਿਰ ਦਲਜੀਤ ਕੋ ਨੌਕਰੀ ਹੈ, ਤੁਹਾਨੂੰ ਵੀ ਪਤਾ ਵਾ ਕਿੰਨੀਆਂ ਉੱਚੀਆਂ ਗੱਲਾਂ ਵਾ ਉਹਦੀਆਂ। ਸੌ ਸੌ ਗੱਲ ਕਰਦੀ ਹੈ ਦਲਜੀਤ ਨੂੰ ਜਦੋਂ ਕੋਈ ਅੱਗੋਂ ਗੱਲ ਕਰ ਦਿੰਦਾ, ਉਦਾਂ ਹੁੰਦਾ ਮੈਂ ਮਰਦਾ।
ਇੱਕ।
ਤੁਸੀਂ ਇਦਾਂ ਕਰੋ, ਤੁਸੀਂ ਘੜੀ ਬੈਠੋ।
ਰੋਟੀ ਖਾਈ ਜਾ, ਸਾਰਿਆਂ ਨੂੰ ਬੋਲ ਬੋਲ ਕੇ ਦੱਸਦਾ ਵਾ ਵੀ ਮੈਂ ਆਹ ਪੁੱਠੇ ਕੰਮ ਕੀਤੇ ਆ, ਤਾਂ ਕਿ ਉਹ ਸਾਰਿਆਂ ਨੂੰ ਅੱਗੇ ਦੱਸ ਸਕਣ।
ਦੋ ਇੱਕ ਇੱਕ।
ਦਲਜੀਤ ਦੀ ਸਮਝ 'ਚ ਨਾ ਇਹ ਗੱਲ ਪਤਾ ਨਹੀਂ ਕਿਉਂ ਨਹੀਂ ਦਲਜੀਤ ਦੀ ਸਮਝ 'ਚ ਨਾ ਇਹ ਗੱਲ ਪਤਾ ਨਹੀਂ ਕਿਉਂ ਨਹੀਂ ਆਉਂਦੀ।
ਇੱਕ। ਇੱਕ।
ਦਲਜੀਤ ਦੀ ਸਮਝ 'ਚ ਨਾ ਇਹ ਗੱਲ ਪਤਾ ਨਹੀਂ ਕਿਉਂ ਨਹੀਂ ਆਉਂਦੀ।
ਇੱਕ।
ਬੜੇ ਫਿਕਰ ਇੱਥੇ ਹੱਸਣ ਡੇ ਗਾੜੀ।
ਯਾਰ ਹੋਏ ਦੇ ਵੇਖ ਲੈ ਭਰਾ ਹੱਸ ਆਉਂਦਾ।
ਵੇਖੀ ਵੇ, ਕੱਢੀ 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 ਕੱਢ ਕੱਢ ਰੱਖ ਲੈਨੇ ਆ। ਇਹ ਗੱਲ ਵਧੀਆ ਵਾ, ਮੁੜ ਕੇ ਬੰਨਿਆਂ ਤੋਂ ਵੱਟਾਂ ਤੋਂ ਸੌ ਸਿਆਪੇ ਪੈਂਦੇ ਹੁੰਦੇ ਆ।
ਆਹੋ, ਗੱਲ ਤੇ ਰਮਨ ਤੇਰੀ ਸਹੀ ਆ, ਪਰ ਇੱਕ ਗੱਲ ਵੇਖ ਲਾ ਦਲਜੀਤ ਦੀ।
ਇੱਕ।
ਇਹ ਕੰਮ ਨਾ ਰਮਨ, ਇੱਕ ਗੱਲ ਵੇਖ ਲਾ ਦਲਜੀਤ ਦੀ, ਜੇ ਇਹ ਚੰਗਾ ਹੁੰਦਾ ਤੇ ਇੱਕੋ ਘਰ 'ਚ ਦੋਵੇਂ ਭਰਾ ਰਹੀ ਜਾਂਦੇ।
ਤੇ ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਇੰਨਾ ਬੋਝ ਆਪਣੇ ਦਿਮਾਗ ਤੇ ਨਾ ਪਾਓ। ਹੁਣ ਤੱਕ ਅਸੀਂ ਤੁਹਾਨੂੰ ਕਦੀ ਗਲਤ ਕਿਹਾ ਵਾ ਵੀ ਤੁਸੀਂ ਆਹ ਵਾਲਾ ਫੈਸਲਾ ਫਿਰ? ਮੇਰੀ ਗੱਲ ਸੁਣੋ, ਤੇ ਸਾਨੂੰ ਉੱਥੇ ਕੋਈ ਮੁਸ਼ਕਲ ਨਹੀਂ ਆਉਣੀ, ਅਸੀਂ ਤੇ ਤੁਹਾਡੇ ਨਾਲ ਰਹਿਣਾ ਵਾ। ਨਾਲੇ ਉਹਨਾਂ ਦਾ ਸੁਭਾਅ ਤੇ ਅੱਗੇ ਹੀ ਬੜਾ ਚੰਗਾ ਵਾ। ਉਹਨਾਂ ਉਹ ਤੇ- ਹਾਏ।
ਇਹ ਨਹੀਂ ਹੈ ਇਹਦੀ।
ਉਹਦੀ ਇੱਥੇ ਨਹੀਂ ਬਣੀ ਸੱਸ ਨਾਲ, ਮੇਰੇ ਨਾਲ ਨਹੀਂ ਬਣੀ ਤੇ ਉੱਥੇ ਕੀ ਬਣਨੀ ਆ?
ਉਹ ਕੋਈ ਗੱਲ ਨਹੀਂ, ਲੱਗ ਲੱਗ।
ਇੱਕ।
ਉਹ ਜੋਤ ਨੂੰ ਤੇ ਵੈਸੇ ਬੜੀ ਆਦਤ।
ਦੋ ਇੱਕ।
ਉੱਥੇ ਵੀ ਕਿੰਨਾ ਕੁ ਚਿਰ ਵਾ?
ਮੰਮੀ ਦੀ ਰਹਿ ਵਾ ਤੇ ਡੈਡੀ ਦੀ ਵੀ ਨਾਲ ਹੀ ਆ।
ਇਹ ਡੈਡੀ ਸਭ ਕੁਝ ਕਰਾਉਣ ਡਿਆ ਵਾ।
ਐਵੇਂ ਨਹੀਂ ਜੋਬਨ ਇੱਧਰ ਭੱਜ ਆਉਂਦਾ ਸੀ।
ਮੰਮੀ ਵੀ ਡੈਡੀ।
ਇੱਕ।
ਬਾਕੀ ਨਾ ਰਹਿੰਦੀ ਖੁੰਦੀ ਕਸਰ ਮੰਮੀ ਨੇ ਕੱਢਤੀ ਆ, ਉਹਨਾਂ ਵੱਲ ਦੇ ਹੋ ਗਏ ਆ ਤੇ ਭੜਕਾਇਆ ਡੈਡੀ ਨੇ ਆ ਮੰਮੀ ਨੂੰ। ਉਹ ਤੇ ਇਹਨਾਂ ਨੂੰ ਇੱਕ ਚੌਕ ਨਹੀਂ ਹੁੰਦਾ। ਇਹ ਵੇਖ ਲਈ, ਇੱਕ ਦਿਨ ਲੱਗੂਗਾ ਜ਼ਰੂਰ।
ਤੁਸੀਂ ਕੰਨ ਖੋਲ ਕੇ ਗੱਲ ਸੁਣ ਲਓ, ਪੈਸੇ ਦਾ ਨਾਂ ਲੈਣਗੇ ਨਾ ਤੇ ਠੋਕ ਕੇ ਜਵਾਬ ਦੇਣਾ ਅੱਗਿਓਂ, ਸਾਡੇ ਕੋਲ ਨਹੀਂ ਹੈਗੇ।
ਮੈਂ ਡੈਡੀ ਨੂੰ ਕਹਿ ਦੇਣਾ ਵਾ ਵੀ ਅੱਜ ਤੋਂ ਬਾਅਦ ਮੈਨੂੰ ਪੈ- ਮੇਰੇ ਸਾਹਮਣੇ।
ਇੱਕ।
ਰਮਨ, ਇਸ ਗੱਲ ਨੂੰ ਵੀ ਕਿੰਨੇ ਦਿਨ ਹੋ ਗਏ ਆ, ਜੇ ਤੇ ਆਉਣਾ ਉਹਨਾਂ ਨੇ ਤੇ ਤਾਂ ਵੀ, ਤੇ ਜੇ ਨਹੀਂ ਨਹੀਂ ਯਾਰ।
ਕੋਈ ਗੱਲ ਨਹੀਂ।
ਰਮਨ, ਇਸ ਗੱਲ ਨੂੰ ਤਾਂ ਕਿੰਨੇ ਦਿਨ ਹੋ ਗਏ ਆ, ਤੇ ਤੂੰ ਸ਼ਾਮਾਂ ਤੱਕ ਜਾਵੀਂ ਤਾਂ ਉਹਨਾਂ ਨੂੰ ਪੁੱਛ ਕੇ ਦੱਸ।
ਦੋ ਇੱਕ।
ਰਮਨ, ਇਸ ਗੱਲ ਨੂੰ ਵੀ ਕਿੰਨੇ ਦਿਨ ਹੋ ਗਏ ਆ।
ਦੋ ਇੱਕ।
ਮੰਮੀ, ਮੈਂ ਕੀ ਦਖਲਅੰਦਾਜ਼ੀ ਕਰਨੀ ਤੁਹਾਡੇ 'ਚ? ਇੱਕ ਮਿੰਟ, ਚੇਤਾ ਭੁੱਲ ਗਿਆ।
ਮੈਂ ਹੁਣ ਨਹੀਂ ਨਹੀਂ ਦਖਲਅੰਦਾਜ਼ੀ।
ਮੈਂ ਹੁਣ ਚੰਗੀ ਨਹੀਂ ਲੱਗਦੀ ਤੁਹਾਨੂੰ।
ਮੈਂ ਤੁਹਾਨੂੰ ਕਿੱਥੋਂ ਚੰਗੀ ਲੱਗਣਾ ਹੁਣ? ਤੁਹਾਨੂੰ ਦੂਜੀ ਨਹੁੰ ਚੰਗੀ ਲੱਗਣ ਡੈ ਪਈ ਆ।
ਹੂੰ, ਮੈਂ ਕਿੱਥੋਂ ਚੰਗੀ ਲੱਗਣਾ।
ਦੋ ਇੱਕ।
ਆਹੋ, ਹੁਣ ਜੇ ਮੈਂ ਹੁਣ ਜੇ ਮੈਂ ਹੁਣ ਮੈਂ ਜੇ ਚਲੋ ਚਲੋ।
ਮੰਮੀ, ਮੈਂ ਹੁਣ ਤੁਹਾਨੂੰ ਮਾੜੀ ਲੱਗਣ ਲੱਗ ਪਈ ਆ, ਉਹ ਜੋ ਚੰਗੀ ਲੱਗਦੀ ਆ ਨਾ।
ਗੇਟ ਖੁੱਲਾ ਸੀ। ਮੈਂ ਤਾਂ ਨਾ ਰਮਨ ਡੇ ਸੀ ਘਰ ਸਲਾਹ ਕਰਨ।
ਹਾਂਜੀ।
ਗਲਤ ਹੋ ਗਿਆ ਆ ਬਣ ਕੇ ਆਉਣਾ ਵਾ ਤੇ ਘਰਾਂ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ।
ਉਹ ਤੇ ਹੈ ਭਾਜੀ।
ਤੇ ਮੈਨੂੰ ਇਹ ਆ ਵੀ ਉਹਨੂੰ ਥੋੜਾ ਲੰਮਾ ਟਾਈਮ ਦੇ ਦਿੰਨੇ ਆ, ਆਪੇ ਦੋਵੇਂ ਸ- ਦੋਵੇਂ
ਥੋੜਾ, ਕੋਈ ਗੱਲ ਨਹੀਂ, ਤੁਸੀਂ ਉਹਨੂੰ ਟਾਈਮ ਦਿਓ ਥੋੜਾ ਜਿਹਾ, ਅਸੀਂ ਉਹਦੀ ਕਦਰ ਕਰਨੇ ਆ, ਕੋਈ ਗੱਲ ਨਹੀਂ।
ਮੈਂ ਨਾ ਇਹ ਗੱਲ ਤੇ ਬੜੀ ਵਿਚਾਰ ਕੀਤੀ ਆ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਕੀ। ਮੰਮੀ, ਅਸੀਂ ਨਾ ਦੋਵਾਂ ਜਣਿਆਂ ਨੇ ਇਹ ਗੱਲ ਤੇ ਬੜੀ ਵਿਚਾਰ ਕੀਤੀ ਆ।
ਪਿਆਰ ਪਾਉਣਾ ਵਾ ਅਗਲੇ ਦੇ ਨਾਲ।
ਆਪਾਂ ਫਿਰ ਇਦਾਂ ਕਰਦੇ ਆ, ਤੁਸੀਂ ਕਰ ਲਓ ਤਾਈ, ਕੱਟ ਲਈ ਇੱਥੇ। ਅੰਮਾ, ਤੁਸੀਂ ਫਿਰ ਇਦਾਂ ਕਰੋ, ਤੁਸੀਂ ਨਾ ਤਾਈ ਜੀ ਨਾਲ ਗੱਲ ਕਰ ਹੀ ਲਓ।
ਗ- ਗੱਲ ਤੇ ਜਦੋਂ ਮੂੰਹ 'ਚ ਗੱਲ ਹੀ ਹੋਣਾ ਵਾ ਨਾ, ਉਹਦੇ
ਅਸੀਂ ਨਾ ਅਸਲ 'ਚ ਤੁਹਾਡੀ ਆਵਾਜ਼ ਤਾਂ ਰਿਕਾਰਡ ਕਰਾਉਣੀ ਆ ਵੀ ਜਿੱਦਾਂ ਘਰ ਨਾ ਚਿੱਠੀ ਦੇਣ ਵਾਲਾ ਡਾਕੀ ਆਇਆ ਹੁੰਦਾ ਵਾ, ਤੇ ਤੁਸੀਂ ਨਾ ਜਦੋਂ ਮੈਂ ਕਹਿਣਾ ਨਾ ਤੁਸੀਂ ਇੱਕ ਕੰਮ ਕਰੋ, ਉੱਥੇ ਹੀ ਆਵਾਜ਼ ਦੇ ਦੇਣੀ ਤੁਸੀਂ, ਕਹਿਣਾ ਅੰਕਲ ਜੀ ਇੱਕ ਕੰਮ ਕਰੋ।
ਦੋ ਇੱਕ।
ਗੱਲ ਤੇ ਤੁਹਾਡੀ ਬਿਲਕੁਲ ਠੀਕ ਆ, ਤੁਸੀਂ ਫਿਰ ਇੱਕ ਕੰਮ ਕਰੋ।
ਹੈ, ਆਹ ਕਿਹਦੀ ਆਵਾਜ਼ ਵਾ?
ਦੱਸ ਲੈਂਦਾ ਵਾ ਤੇ ਦੂਜੇ ਨੂੰ ਟੈਨਸ਼ਨ ਪਾ
ਉਹਨੂੰ ਤੇ ਜੇ ਕੋਈ ਕਹਿੰਦਾ ਵਾ ਤੇ ਉਲਟਾ ਉਹਦਾ ਹੀ ਨਾਂ ਲਾ ਦਿੰਦਾ ਵਾ ਵੀ ਇਹ ਤੁਸੀਂ ਨਹੀਂ ਮੈਨੂੰ ਚੰਗਾ ਚਾਹੁੰਦੇ। ਆ ਡੈਡੀ ਹੁਣਾਂ ਦਾ ਲੱਗਦਾ ਵਿੱਚ ਫੋਨ ਆਉਣ ਡਿਆ। ਰੁਕ ਜਾ ਇੱਕ ਮਿੰਟ, ਕੱਟ ਲਾ।
ਜਿੰਨਾ ਚਿਰ ਦਲਜੀਤ ਕੋ ਨੌਕਰੀ ਹੈ, ਤੁਹਾਨੂੰ ਵੀ ਪਤਾ ਵਾ ਕਿੰਨੀਆਂ ਉੱਚੀਆਂ ਗੱਲਾਂ ਵਾ ਉਹਦੀਆਂ। ਸੌ ਸੌ ਗੱਲ ਕਰਦੀ ਹੈ ਦਲਜੀਤ ਨੂੰ ਜਦੋਂ ਕੋਈ ਅੱਗੋਂ ਗੱਲ ਕਰ ਦਿੰਦਾ, ਉਦਾਂ ਹੁੰਦਾ ਮੈਂ ਮਰਦਾ।
ਇੱਕ।
ਤੁਸੀਂ ਇਦਾਂ ਕਰੋ, ਤੁਸੀਂ ਘੜੀ ਬੈਠੋ।
ਰੋਟੀ ਖਾਈ ਜਾ, ਸਾਰਿਆਂ ਨੂੰ ਬੋਲ ਬੋਲ ਕੇ ਦੱਸਦਾ ਵਾ ਵੀ ਮੈਂ ਆਹ ਪੁੱਠੇ ਕੰਮ ਕੀਤੇ ਆ, ਤਾਂ ਕਿ ਉਹ ਸਾਰਿਆਂ ਨੂੰ ਅੱਗੇ ਦੱਸ ਸਕਣ।
ਦੋ ਇੱਕ ਇੱਕ।
ਦਲਜੀਤ ਦੀ ਸਮਝ 'ਚ ਨਾ ਇਹ ਗੱਲ ਪਤਾ ਨਹੀਂ ਕਿਉਂ ਨਹੀਂ ਦਲਜੀਤ ਦੀ ਸਮਝ 'ਚ ਨਾ ਇਹ ਗੱਲ ਪਤਾ ਨਹੀਂ ਕਿਉਂ ਨਹੀਂ ਆਉਂਦੀ।
ਇੱਕ। ਇੱਕ।
ਦਲਜੀਤ ਦੀ ਸਮਝ 'ਚ ਨਾ ਇਹ ਗੱਲ ਪਤਾ ਨਹੀਂ ਕਿਉਂ ਨਹੀਂ ਆਉਂਦੀ।
ਇੱਕ।
ਬੜੇ ਫਿਕਰ ਇੱਥੇ ਹੱਸਣ ਡੇ ਗਾੜੀ।
ਯਾਰ ਹੋਏ ਦੇ ਵੇਖ ਲੈ ਭਰਾ, ਹੱਸ ਆਉਂਦਾ।
ਵੇਖੀ ਵੇ, ਕੱਢੀ ਕੱਢੀ ਕੱਢੀ, ਕੱਢ ਕੱਢ ਰੱਖ ਲੈਨੇ ਆ। ਇਹ ਗੱਲ ਵਧੀਆ ਵਾ, ਮੁੜ ਕੇ ਬੰਨਿਆਂ ਤੋਂ ਵੱਟਾਂ ਤੋਂ ਸੌ ਸਿਆਪੇ ਪੈਂਦੇ ਹੁੰਦੇ ਆ।
ਆਹੋ, ਗੱਲ ਤੇ ਰਮਨ ਤੇਰੀ ਸਹੀ ਆ, ਪਰ ਇੱਕ ਗੱਲ ਵੇਖ ਲਾ ਦਲਜੀਤ ਦੀ।
ਇੱਕ।
ਇਹ ਕੰਮ ਨਾ ਰਮਨ, ਇੱਕ ਗੱਲ ਵੇਖ ਲਾ ਦਲਜੀਤ ਦੀ, ਜੇ ਇਹ ਚੰਗਾ ਹੁੰਦਾ ਤੇ ਇੱਕੋ ਘਰ 'ਚ ਦੋਵੇਂ ਭਰਾ ਰਹੀ ਜਾਂਦੇ।
ਤੇ ਕੋਈ ਗੱਲ ਨਹੀਂ।